ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ। ਅੱਜ ਫਿਰ ਤੁਹਾਡੇ ਬੂਹੇ ਤੇ ਮੇਰੀ Dastak। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੇਰੀਆਂ ਗੱਲਾਂ ਨਾਲ ਕਿਸੇ ਹੱਦ ਤੱਕ ਤੁਸੀਂ ਸਹਿਮਤ ਵੀ ਹੁੰਦੇ ਹੋਵੋਗੇ। ਅੱਜ ਦਾ ਜਿਹੜਾ ਵਿਸ਼ਾ ਹੈਗਾ ਉਹ ਤੁਹਾਡੇ ਸਾਰਿਆਂ ਲਈ ਹੈ, ਉਹਨਾਂ ਲਈ ਖਾਸ ਕਰਕੇ ਜਿਨ੍ਹਾਂ ਨੂੰ ਕਿਸੇ ਸਟੇਜ ਤੇ ਆ ਕੇ ਲੱਗਦਾ ਕਿ ਅਸੀਂ ਐਵੇਂ ਹੀ ਇੰਨਾ ਸਾਰਾ ਸਮਾਨ ਇਕੱਠਾ ਕਰਦੇ ਰਹਿੰਦੇ ਹਾਂ, ਇੰਨੀ ਸਾਰੀ ਅਸੀਂ ਕੁਲੈਕਸ਼ਨ ਕਰ ਲੈਂਦੇ ਹਾਂ, ਫਿਰ ਸਾਨੂੰ ਲੱਗਦਾ ਕਿ ਇਹ ਸਭ ਬੇਕਾਰ ਹੈ। ਇਹੋ ਜਿਹੇ ਖਿਆਲ ਜਦੋਂ ਮੇਰੇ ਮਨ 'ਚ ਆਉਂਦੇ ਆ ਜਾਂ ਮੈਂ ਕਿਤੋਂ ਪੜ੍ਹਦੀ ਹਾਂ, ਸੁਣਦੀ ਹਾਂ ਕਿਸੇ ਦੀਆਂ, ਸਿਆਣਿਆਂ ਦੀਆਂ, ਕਿਸੇ ਦੀਆਂ ਕੀਤੀਆਂ ਹੋਈਆਂ ਗੱਲਾਂ ਜਦੋਂ ਮੈਂ ਸੁਣਦੀ ਹਾਂ, ਤਾਂ ਮੈਨੂੰ ਲੱਗਦਾ ਕਿ ਇਹ ਗੱਲਾਂ ਸਾਂਝੀਆਂ ਆਪਾਂ ਨੂੰ ਕਰਦੇ ਰਹਿਣਾ ਚਾਹੀਦਾ। ਅੱਜ ਜਿਹੜੀ ਗੱਲਬਾਤ ਕਰਨੀ ਹੈਗੀ ਹੈ, ਇਹ ਹੈਗੀ ਆ ਕਿ ਅਸੀਂ ਜਦੋਂ ਆਪਦੀਆਂ ਲੋੜਾਂ ਨੂੰ ਘੱਟ ਕਰ ਦਿੰਦੇ ਹਾਂ, ਮਿਨੀਮਮ ਸ਼ਬਦ ਦੇ ਵਿੱਚੋਂ ਹੀ ਇੱਕ ਗੱਲ ਨਿਕਲ ਕੇ ਆਈ ਹੈ, ਮਿਨੀਮਲਿਜ਼ਮ। ਇਹ ਇੱਕ ਫਿਲਾਸਫੀ ਹੈ। ਜਦੋਂ ਸਾਨੂੰ ਇਹ ਲੱਗਣ ਲੱਗ ਜਾਂਦਾ ਨਾ ਕਿ ਮੇਰੇ ਲਈ ਕੀ ਜ਼ਰੂਰੀ ਹੈ, ਮੇਰੀਆਂ ਕੀ ਜ਼ਰੂਰਤਾਂ ਨੇ ਤੇ ਮੈਂ ਆਪਣੇ ਲਈ ਆਪਦੇ ਕੰਮ ਦੀਆਂ ਕਿਹੜੀਆਂ-ਕਿਹੜੀਆਂ ਚੀਜ਼ਾਂ ਮੈਂ ਆਪਣੇ ਕੋਲ ਰੱਖ ਸਕਦਾ ਜਾਂ ਰੱਖ ਸਕਦੀ ਹਾਂ, ਉਹੀ ਮੇਰੇ ਲਈ ਕਾਫੀ ਹੈ ਤੇ ਉਹੀ ਮੇਰੇ ਲਈ ਕਾਫੀ ਹੋਣੀਆਂ ਚਾਹੀਦੀਆਂ ਨੇ। ਵੈਸੇ ਇੱਕ ਹੈਗੀ ਤਾਂ ਫਿਲਾਸਫੀ ਹੈ, ਇਹ ਜ਼ਰੂਰੀ ਨਹੀਂ ਕਿ ਇਹਨੂੰ ਸਾਰੇ ਮੰਨਣ, ਕਿਉਂਕਿ ਹਰ ਇੱਕ ਦਾ ਆਪਣਾ ਆਪਣਾ ਮੰਨਣਾ ਹੁੰਦਾ, ਹਰ ਇੱਕ ਦਾ ਆਪਣਾ ਆਪਣਾ ਖਿਆਲ ਹੁੰਦਾ। ਸੋ ਇਹ ਜਿਹੜੀ ਮੈਂ ਅੱਜ ਗੱਲ ਕਰਨ ਲੱਗੀ ਹਾਂ, ਮੈਨੂੰ ਬਹੁਤ ਪਸੰਦ ਆਈ। ਕਈ ਵਾਰ ਨਾ ਗੱਲਾਂ ਸਾਨੂੰ ਪਸੰਦ ਹੁੰਦੀਆਂ ਪਰ ਸਾਨੂੰ ਕਹਿਣੀਆਂ ਨਹੀਂ ਆਉਂਦੀਆਂ ਹੁੰਦੀਆਂ, ਦੂਜੇ ਨੂੰ ਅਸੀਂ ਸਮਝਾਉਣਾ ਹੋਵੇ ਤਾਂ ਸਾਨੂੰ ਉਹ ਔਖਾ ਲੱਗਦਾ। ਤੇ ਇਹ ਜਿਹੜੀ ਗੱਲ ਮੈਨੂੰ ਪਸੰਦ ਆਈ ਜਦੋਂ ਮੈਂ ਸੁਣ ਰਹੀ ਸੀਗੀ, ਤਾਂ ਉਹਨਾਂ ਨੇ ਫਿਰ ਜੋ ਦੱਸਿਆ ਬੜੀ ਸੋਹਣੀ ਉਹ ਗੱਲ ਸੀਗੀ। ਤਾਂ ਫਿਰ ਮੈਂ ਇਹ ਤਾਂ ਹੋ ਨਹੀਂ ਸਕਦਾ ਕਿ ਜੋ ਬੜੀ ਸੋਹਣੀ ਗੱਲ ਹੋਵੇ ਤਾਂ ਮੈਂ ਆਪਣੇ ਲਿਸਨਰਸ ਨਾਲ ਨਾ ਕਰਾਂ, ਕਿਉਂਕਿ ਮੈਂ ਅਕਸਰ ਕਹਿੰਦੀ ਹਾਂ ਕਿ ਮੈਂ ਸਮਾਜ ਚੋਂ ਹੀ ਇੱਧਰੋਂ ਉੱਧਰੋਂ ਹੁੰਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਦੀ ਹਾਂ। ਕੁਛ ਮੇਰੀਆਂ ਸਟੱਡੀਜ਼ ਹੁੰਦੀਆਂ ਨੇ, ਪੜ੍ਹਦੀ ਰਹਿੰਦੀ ਹਾਂ ਕਿਤਾਬਾਂ, ਉਹਨਾਂ ਦੇ ਵਿੱਚੋਂ ਕੁਛ ਨਾ ਕੁਛ, ਕੁਛ ਆਪਣੀ ਜ਼ਿੰਦਗੀ ਦੇ ਤਜਰਬੇ। ਸੋ ਗੱਲ ਮਿਨੀਮਲਿਜ਼ਮ ਦੀ ਮੈਂ ਕਰਦੀ ਹਾਂ। ਜਿਵੇਂ ਹੁਣ ਮੰਨ ਲਓ, ਸਪੋਜ਼ ਕਰ ਲਓ, ਅਸੀਂ ਸਾਡੇ ਘਰ ਸੋਫਾ ਜਾਂ ਕੋਈ ਵੀ ਆਪਣਾ ਫਰਨੀਚਰ ਆਪਣੇ ਕੋਲ, ਡਾਈਨਿੰਗ ਟੇਬਲ ਹੀ ਲਾ ਲਓ, ਸੋਫਾ ਸੈੱਟ ਲਾ ਲਓ, ਕੋਈ ਵੀ ਆਪਣੇ ਕੋਲ ਹੈਗਾ। ਆਪਾਂ ਨੂੰ ਪਤਾ ਹੈ ਕਿ ਸਾਡੀ ਜੇਬ ਜਿੰਨੀ ਕੁ ਹੈਗੀ ਹੈ, ਜਿੰਨੀ ਕੁ ਸਾਡੀ ਜੇਬ ਦੀ ਔਕਾਤ ਹੈ, ਜਿੰਨੀ ਵੀ ਜ਼ਿਆਦਾ ਘੱਟ, ਉਸ ਮੁਤਾਬਕ ਆਪਣੇ ਘਰ ਦੇ ਅੰਦਰ ਸਮਾਨ ਹੈਗਾ ਅਤੇ ਉਹ ਸਾਡੀਆਂ ਜ਼ਰੂਰਤਾਂ ਪੂਰੀਆਂ ਕਰਦਾ।
ਅਸੀਂ ਉਹਨਾਂ ਲਈ ਵੱਡਾ ਸੋਫਾ, ਮਹਿੰਗਾ ਸੋਫਾ, ਮਹਿੰਗੀ ਕਟਲਰੀ ਜਦੋਂ ਅਸੀਂ ਸੋਚਦੇ ਹਾਂ ਕਿ ਖਰੀਦੀਏ ਉਹਨਾਂ ਲਈ, ਕਿਹਨਾਂ ਲਈ? ਜਿਨ੍ਹਾਂ ਨੇ ਸਾਡੇ ਘਰ ਆਉਣਾ ਮਹਿਮਾਨ ਬਣ ਕੇ। ਜੇ ਕੋਈ ਹੈਸੀਅਤ 'ਚ ਵੱਡਾ ਰਿਸ਼ਤੇਦਾਰ, ਕੋਈ ਵੱਡੇ ਨਾਤੇ ਵਾਲੇ ਸਾਡੇ ਕੋਲ ਆਉਂਦੇ ਆ, ਤੇ ਅਸੀਂ ਆਪਣੇ ਆਪ ਨੂੰ ਔਖਿਆਂ ਕਰਕੇ, ਆਪਣੇ 'ਤੇ ਉਹ ਬੋਝ ਪਾ ਕੇ ਅਸੀਂ ਉਸ ਤਰ੍ਹਾਂ ਦਾ ਸਮਾਨ ਇਕੱਠਾ ਕਰੀਏ, ਤੇ ਉਹਦੇ ਵਿੱਚੋਂ ਫਿਰ ਸਾਡਾ ਜਿਹੜੀ ਸਾਡੇ ਦਿਮਾਗ 'ਤੇ ਜਿਹੜਾ ਬੋਝ ਪੈਂਦਾ ਉਹ ਅਲੱਗ ਹੁੰਦਾ। ਤੇ ਇਹ ਗੱਲ ਬਹੁਤ ਸਿੰਪਲ ਹੈ, ਬਹੁਤ ਵਧੀਆ ਗੱਲ ਹੈ ਕਿ ਸਾਡੇ ਕੋਲ ਸਾਡੀਆਂ ਆਪਦੀਆਂ ਜ਼ਰੂਰਤਾਂ ਦਾ ਸਮਾਨ ਕਾਫੀ ਹੋਣਾ ਚਾਹੀਦਾ। ਇਹ ਨਹੀਂ ਕਿ ਮੈਂ ਸਾਨੂੰ ਪਤਾ ਹੁੰਦਾ ਕਿ ਅਸੀਂ ਖਾਣਾ ਖਾਣਾ ਤਾਂ ਆਪਦੇ ਘਰ ਦੇ ਸਾਦੇ ਕੌਲੀ, ਚਮਚ, ਪਲੇਟਾਂ 'ਚ ਵੀ ਖਾ ਸਕਦੇ ਹਾਂ, ਹੈ ਨਾ। ਤੇ ਅਸੀਂ ਉਹਨਾਂ ਲਈ ਜਿਨ੍ਹਾਂ ਨੇ ਆਉਣਾ, ਇੱਕ ਦਿਨ ਲਈ ਆਉਣਾ ਜਾਂ ਦੋ ਦਿਨ ਲਈ ਆਉਣਾ, ਉਹਨਾਂ ਲਈ ਅਸ ਅਸੀਂ ਆਪਦੀਆਂ ਜ਼ਰੂਰਤਾਂ 'ਚ ਇਜ਼ਾਫਾ ਕਰੀਏ, ਆਪਦੇ ਸਮਾਨ ਦੇ ਵਿੱਚ ਇਜ਼ਾਫਾ ਕਰੀਏ, ਵਾਧਾ ਕਰੀਏ ਕਿ ਇਹ ਵੀ ਲਿਆਈਏ। ਸੋ ਉਹਨਾਂ ਚੀਜ਼ਾਂ ਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ। ਜਿਵੇਂ ਇਹਦੀ ਇੱਕ ਹੋਰ ਉਦਾਹਰਣ ਹੈ, ਮੰਨ ਲਓ ਆਪਣੇ ਕੋਲ, ਕਈਆਂ ਕੋਲ ਤਾਂ ਹੁਣ ਜਿਵੇਂ ਹੁਣ ਮੇਰੀ ਜ਼ਰੂਰਤ ਹੈ, ਮੈਨੂੰ ਇੱਕ ਪੈਨ ਮੇਰੇ ਲਈ ਜ਼ਰੂਰੀ ਹੈ। ਉਹ ਆਲੇ ਦੁਆਲੇ ਕਿਤੇ ਵੀ ਜਿੱਥੇ ਮੈਂ ਬੈਠਣਾ, ਉੱਥੇ ਇੱਕ ਮੈਨੂੰ ਪੈਨ ਹੋਲਡਰ ਜ਼ਰੂਰ ਚਾਹੀਦਾ ਹੁੰਦਾ, ਉੱਥੇ ਇੱਕ ਦੋ ਪੈਨ ਉਹਦੇ 'ਚ ਹੁੰਦੇ ਆ, ਉਹ ਮੇਰੀ ਜ਼ਰੂਰਤ ਹੈ। ਕਈ ਵਾਰ ਕੋਈ ਆਪਾਂ ਡੇਲੀ ਕੋਈ ਚੀਜ਼ਾਂ ਲਿਖਦੇ ਹਾਂ, ਹੈ ਨਾ, ਆਪਾਂ ਚਲੋ ਹੁੰਦੇ ਆਪਣਾ ਆਪਾਂ ਜਿਹੜੇ ਰੋਜ਼ ਦੇ ਹਿਸਾਬ ਕਿਤਾਬ ਲਿਖਦੇ ਹਾਂ, ਵੈਸੇ ਵੀ ਚਲੋ ਮੈਂ ਲਿਖਦੀ ਹਾਂ ਤਾਂ ਉਹਦੇ ਲਈ ਪੈਨ ਮੇਰੇ ਕੋਲ ਜ਼ਰੂਰੀ ਹੁੰਦਾ, ਉਹ ਮੇਰੀ ਜ਼ਰੂਰਤ ਆ। ਜਾਂ ਆਪਣੀ ਐਨਕ, ਆਪਣੀ ਡਾਇਰੀ, ਕੋਈ ਵੀ ਕਿਤਾਬਾਂ ਜਿਹੜੀਆਂ ਆਪਾਂ ਪੜ੍ਹਦੇ ਹਾਂ, ਆਪਣਾ ਜੋ ਵੀ ਆਪਣੇ ਕੱਪੜੇ ਆ, ਆਪਣੀਆਂ ਜ਼ਰੂਰਤ ਮਤਲਬ ਦੀਆਂ ਚੀਜ਼ਾਂ, ਹੈ ਨਾ, ਉਹ ਆਪਣੇ ਕੋਲ ਹੁੰਦੀਆਂ। ਆਪਣੇ ਕੋਲ ਇੱਕ ਜਾਂ ਘਰ ਹੈਗਾ, ਘਰ ਦੇ ਵਿੱਚ ਸਾਰਾ ਸਾਜੋ ਸਮਾਨ ਜੋ ਅਸੀਂ ਵਰਤਣਾ ਵਰਤਦੇ ਹਾਂ, ਉਹ ਸਾਡੇ ਕੋਲ ਜੇ ਹੈਗਾ ਸਾਰਾ ਕੁਛ, ਤਾਂ ਉਸ ਤੋਂ ਬਿਨਾਂ ਅਸੀਂ ਜੇ ਕੁਛ ਇਨਵੈਸਟ ਕਰਨਾ ਤਾਂ ਸਾਡੀ ਜ਼ਰੂਰਤ ਹੋਣੀ ਚਾਹੀਦੀ ਹੈ ਕਿ ਅਸੀਂ ਐਕਸਰਸਾਈਜ਼ ਕਰੀਏ। ਉਹਦੇ ਲਈ ਜੇ ਸਾਨੂੰ ਕੁਛ ਚਾਹੀਦਾ ਤਾਂ ਉਹ ਸਾਡੀ ਜ਼ਰੂਰਤ ਹੋ ਸਕਦੀ ਹੈ ਕਿ ਇਹ ਚੀਜ਼ ਮੇਰੇ ਕੋਲ ਹੋਵੇ, ਇਹਦੇ ਨਾਲ ਮੈਂ ਐਕਸਰਸਾਈਜ਼ ਕਰ ਸਕਦਾ ਹਾਂ, ਹੈ ਨਾ, ਜਾਂ ਕਰ ਸਕਦੀ ਹਾਂ, ਜਾਂ ਮੈਂ ਜਿੰਮ ਜਾਣਾ ਜਾਂ ਮੈਂ ਕਿਤਾਬਾਂ ਖਰੀਦਣੀਆਂ ਨੇ, ਜਾਂ ਮੈਂ ਆਪਦੀ ਸਰਦੀਆਂ ਆ ਗਈਆਂ ਜਾਂ ਗਰਮੀਆਂ ਆ ਗਈਆਂ, ਆਹ ਚੀਜ਼ ਦੀ ਮੈਨੂੰ ਜ਼ਰੂਰਤ ਹੈਗੀ ਹੈ, ਮੇਰੇ ਲਈ ਮੈਨੂੰ ਚਾਹੀਦੀ ਹੈ, ਮੇਰੇ ਲਈ ਲੋੜੀਂਦਾ ਇਹ ਨਾ, ਤੇ ਉਹ ਸਮਾਨ ਅਸੀਂ ਲੈਣਾ। ਸੋ ਇਹ ਸਾਰੀਆਂ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਜਦੋਂ ਅਸੀਂ ਫਾਲਤੂ ਦੇ ਬੋਝ ਪਾ ਲੈਂਦੇ ਹਾਂ ਨਾ ਆਪਣੇ ਮਨ 'ਤੇ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਕੋਈ ਦੋ ਮਿੰਟ ਲਈ ਤੁਹਾਨੂੰ ਇਹ ਕਹਿ ਦੂਗਾ ਵੀ ਉਹਨਾਂ ਦੇ ਘਰ ਆਹ ਚੀਜ਼ ਬੜੀ ਸੋਹਣੀ ਸੀ, ਆਹ ਚੀਜ਼ ਉਹਨਾਂ ਨੇ ਬੜੀ ਮਹਿੰਗੀ ਰੱਖੀ ਹੈ, ਤੇ ਸਿਰਫ ਇੰਨੀ ਕੁ ਗੱਲ ਸੁਣਨ ਲਈ ਸਾਨੂੰ ਆਪਦੇ ਜ਼ਹਿਨੀਅਤ ਤੇ, ਆਪਣੀ ਪੋਕਿਟ ਤੇ ਬੋਝ ਨਹੀਂ ਪਾਉਣਾ ਚਾਹੀਦਾ। ਜਦੋਂ ਪੋਕਿਟ ਤੇ ਬੋਝ ਪੈਂਦਾ ਤੇ ਆਪੇ ਸਾਡੇ ਦਿਮਾਗ ਤੇ ਤਾਂ ਬਰਡਨ ਪੈਣਾ ਹੀ ਪੈਣਾ। ਬਹੁਤ ਸਾਰੀਆਂ ਬਿਮਾਰੀਆਂ, ਬਹੁਤ ਸਾਰੀਆਂ ਸਮੱਸਿਆਵਾਂ ਤਾਂ ਅਸੀਂ ਆਪ ਸਹੇੜਦੇ ਹਾਂ ਇਹਨਾਂ ਚੀਜ਼ਾਂ ਨਾਲ। ਅਸੀਂ ਆਪਣੀਆਂ ਲੋੜਾਂ ਨੂੰ ਸੀਮਤ ਨਹੀਂ ਕਰਦੇ। ਘਰ ਦੇ ਵਿੱਚ ਚਾਰ ਜੀਅ ਹੈ, ਚਾਰਾਂ ਦੀਆਂ ਜਿੰਨੀਆਂ ਵੀ ਲੋੜਾਂ ਹੈਗੀਆਂ ਉਹ ਉਹਨਾਂ ਦੀਆਂ ਪੂਰੀਆਂ ਹੋਣੀਆਂ ਚਾਹੀਦੀਆਂ। ਉਸ ਤੋਂ ਬਿਨਾਂ ਸਾਡੀ ਜ਼ਹਿਨੀਅਤ ਇਸ ਤਰ੍ਹਾਂ ਦੀ ਨਹੀਂ ਹੋਣੀ ਚਾਹੀਦੀ ਕਿ ਅਸੀਂ ਉਹਨਾਂ ਚੀਜ਼ਾਂ ਨਾਲ ਹੀ ਇੱਜ਼ਤ ਦਾ ਸਵਾਲ ਜੋੜ ਲਈਏ ਕਿ ਕੋਈ ਸਾਡੇ ਘਰ ਆਊਗਾ ਤਾਂ ਕੀ ਕਹੂਗਾ, ਸਾਡੇ ਘਰ ਇਸ ਤਰ੍ਹਾਂ ਦੀ ਕਰੋਕਰੀ ਵੀ ਹੋਣੀ ਚਾਹੀਦੀ ਹੈ, ਸਾਡੇ ਘਰ ਇਹ ਵੀ ਹੋਣਾ ਚਾਹੀਦਾ। ਉਹਦੇ ਨਾਲ ਫਰਕ ਨਹੀਂ ਪੈਣਾ ਚਾਹੀਦਾ, ਕਿਉਂਕਿ ਉਹਦੇ ਨਾਲ ਫਰਕ ਪੈਂਦਾ ਹੀ ਨਹੀਂ ਹੁੰਦਾ। ਸਾਡਾ ਜੋ ਵੀ ਸਾਡਾ ਹੈਗਾ, ਸਾਡੇ ਕੋਲ ਸਾਡੀਆਂ ਜ਼ਰੂਰਤਾਂ ਸਾਡੇ ਆਪਣੇ ਘਰ ਦੇ ਹਿਸਾਬ ਨਾਲ, ਸਾਡੇ ਆਪਣੀ ਹੈਸੀਅਤ ਦੇ ਹਿਸਾਬ ਨਾਲ, ਉਹਦੇ ਲਈ ਅਸੀਂ ਕਰ ਸਕਦੇ ਹਾਂ ਕਿ ਇਸ ਚੀਜ਼ ਦੀ ਮੈਨੂੰ ਲੋੜ ਹੈ ਤੇ ਇਹ ਮੈਂ ਖਰੀਦਣੀ ਆ। ਇੱਥੋਂ ਕੁ ਤੱਕ ਹੀ ਆਪਣਾ ਹੋਣਾ ਚਾਹੀਦਾ ਹੈ। ਇਹ ਫਿਲੋਸਫੀ ਆ ਇੱਕ ਮਿਨੀਮਲਾਈਜ਼, ਤੇ ਇਹ ਆਪਣੇ ਸਾਰਿਆਂ ਦੇ ਬਹੁਤ ਕੰਮ ਆਉਣ ਵਾਲੀ ਹੈ ਜ਼ਿੰਦਗੀ 'ਚ। ਬਹੁਤ ਸਾਰੀਆਂ ਲੇਡੀਜ਼ ਨੂੰ ਸ਼ੌਕ ਹੁੰਦਾ ਕਿ ਬਹੁਤ ਸਾਰੇ ਮਹਿੰਗੇ ਮਹਿੰਗੇ ਬ੍ਰਾਂਡਡ ਪਰਸ ਕਲੈਕਟ ਕਰਨੇ। ਹੁਣ ਇਹ ਗੱਲਾਂ ਮੈਨੂੰ ਵੀ ਜਿਵੇਂ ਜਿਵੇਂ ਮੇਰੀ ਮਤਲਬ ਮੈਂ ਇਸ ਤਰ੍ਹਾਂ ਸੋਚਦੀ ਹਾਂ ਜਾਂ ਆਪਣੀ ਸੋਚ ਦੇ ਵਿੱਚ ਮੈਂ ਫਰਕ ਲਿਆਂਦਾ, ਤਾਂ ਮੈਨੂੰ ਲੱਗਦਾ ਕਿ ਸਾਡੇ ਕੋਲ ਖਿਆਲ ਵੱਧ ਤੋਂ ਵੱਧ ਹੋਣੇ ਚਾਹੀਦੇ ਆ, ਸਾਡੇ ਕੋਲ ਜ਼ਿੰਦਗੀ ਨਾਲ ਜੁੜੇ ਹੋਏ ਜਿਹੜੇ ਵੀ ਮਸਲੇ ਆ ਉਹਨਾਂ ਦੇ ਹੱਲ ਸਾਡੇ ਕੋਲ ਵੱਧ ਤੋਂ ਵੱਧ ਹੋਣੇ ਚਾਹੀਦੇ ਆ, ਆਪਣੀ ਨਾਲ ਜੁੜੀਆਂ ਤਕਲੀਫਾਂ ਦੇ ਹੱਲ ਸਾਡੇ ਕੋਲ ਵੱਧ ਤੋਂ ਵੱਧ ਹੋਣੇ ਚਾਹੀਦੇ। ਇਹ ਕਲੈਕਸ਼ਨ ਸਾਡੀ ਹੋਣੀ ਚਾਹੀਦੀ ਆ। ਇਸ ਤੋਂ ਜ਼ਿਆਦਾ ਜ਼ਿੰਦਗੀ 'ਚ ਚੀਜ਼ਾਂ ਦੀ ਲੋੜ ਹੀ ਨਹੀਂ ਹੁੰਦੀ, ਕਿਉਂਕਿ ਜਦੋਂ ਅਸੀਂ ਇਕੱਠਾ ਕਰੀ ਜਾਂਦੇ ਹਾਂ ਸਮਾਨ ਤੇ ਫਿਰ ਉਹਨੂੰ ਅਸੀਂ ਸੋਚਦੇ ਹਾਂ ਕਿ ਇਹਨੂੰ ਹੁਣ ਵਰਤੀਏ ਕਦੋਂ। ਤੁਸੀਂ ਬਹੁਤ ਸਾਰੀਆਂ ਲੇਡੀਜ਼ ਦਾ ਇਹ ਸ਼ੌਕ ਹੁੰਦਾ, ਮੈਂ ਜਿਵੇਂ ਦੱਸ ਰਹੀ ਸੀ ਕਿ ਪਰਸ ਇਕੱਠੇ ਕਰਨ ਦਾ ਸ਼ੌਕ ਹੁੰਦਾ, ਬਹੁਤ ਸੋਹਣੇ ਆਪਦੇ ਵਾਰਡਰੋਬ 'ਚ ਬਹੁਤ ਸਾਰੇ ਸੂਟ ਇਕੱਠੇ ਕਰਨ ਦਾ ਸ਼ੌਕ ਹੁੰਦਾ, ਪਰ ਕਈ ਵਾਰ ਉਹ ਮਹੀਨਿਆਂ ਦੇ ਮਹੀਨੇ ਪਏ ਰਹਿੰਦੇ ਆ, ਕਿਤੇ ਜਾਣਾ ਨਹੀਂ ਹੁੰਦਾ ਤੇ ਉਹਨਾਂ ਸੂਟਾਂ ਨੂੰ ਪਹਿਨਣ ਦਾ ਵਕਤ ਹੀ ਨਹੀਂ ਆਉਂਦਾ। ਤੇ ਫਿਰ ਅਸੀਂ ਕਈ ਵਾਰ ਸੋਚਦੇ ਹਾਂ ਚਲੋ ਹੁਣ ਇਹਨਾਂ ਨੂੰ ਪਾ ਕੇ ਹੰਢਾਈਏ, ਘਰੇ ਹੀ ਪਾ ਲਈਏ। ਸੋ ਇਹ ਉਦੋਂ ਵਾਪਰਦਾ ਜਦੋਂ ਆਪਾਂ ਜਿਹੜੀ ਆਪਣੀ ਜ਼ਹਿਨੀਅਤ ਹੈ, ਹਨਾ, ਆਪਣਾ ਸੋਚਣ ਦਾ ਢੰਗ ਹੈ, ਜਦੋਂ ਆਪਾਂ ਇੰਨਾ ਕੁ ਵੱਡਾ ਕਰ ਲੈਂਦੇ ਹਾਂ ਤੇ ਸਾਨੂੰ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਐਵੇਂ ਹੀ ਮੁਸ਼ਕਲਾਤ ਜਿਹੀਆਂ ਆਪਣੇ ਨਾਲ ਜੋੜੀਆਂ ਹੋਈਆਂ ਸੀ, ਉਹਨਾਂ ਦੇ ਹੱਲ ਨਿਕਲਣੇ ਸ਼ੁਰੂ ਹੋ ਜਾਂਦੇ ਆ।
ਕਈਆਂ ਨੂੰ ਹੁੰਦਾ, ਜਿਵੇਂ ਕੋਈ ਕਹਿ ਰਿਹਾ ਸੀ ਕਿ ਮੇਰੇ ਦਾਦਾ ਜੀ ਦੀ ਐਨਕ ਹੈ ਜਾਂ ਮੇਰੇ ਦਾਦਾ ਜੀ ਦੀ ਘੜੀ ਹੈ ਤੇ ਇਹ ਉਦੋਂ ਪਹਿਨਦੇ ਹੁੰਦੇ ਸੀਗੇ, ਮੈਂ ਸੰਭਾਲੀ ਹੋਈ ਹੈ। ਬਹੁਤ ਕੁਝ ਅਸੀਂ ਇਸ ਤਰ੍ਹਾਂ ਦਾ ਵੀ ਸੰਭਾਲ ਲੈਂਦੇ ਹਾਂ। ਤੇ ਇੱਕ ਸਲਾਹ ਹੀ ਹੈ ਇਹ, ਮੈਨੂੰ ਲੱਗਦਾ ਕਿ ਠੀਕ ਹੈ ਕਿ ਇਸ ਤਰ੍ਹਾਂ ਦਾ ਸਮਾਨ ਇਕੱਠਾ ਕਰਨ ਨਾਲੋਂ ਵੀ ਜੇ ਉਹਨਾਂ ਦੀ ਵਰਤੋਂ ਨਹੀਂ ਹੈਗੀ, ਜੇ ਤਾਂ ਵਰਤੋਂ ਹੈਗੀ ਹੈ ਨਾ, ਅਸੀਂ ਡਿਸਪਲੇ ਕੀਤਾ ਹੋਇਆ ਸੀ। ਹੁਣ ਜਿਵੇਂ ਮੈਨੂੰ ਸ਼ੌਕ ਆ ਐਂਟੀਕ ਚੀਜ਼ਾਂ ਦਾ, ਮੇਰੇ ਘਰ ਦੇ ਵਿੱਚ ਮੇਰੀ ਰਸੋਈ 'ਚ ਜਿੰਨੇ ਵੀ ਪੁਰਾਣੇ ਬਰਤਨ ਸੀਗੇ, ਕਹਿਣ ਦੇ ਭਾਂਡੇ ਉਹਨਾਂ ਨੂੰ ਕਹਿੰਦੇ ਆ, ਕਹਿਣ ਦੀਆਂ ਜਾਂ ਥਾ ਕਾਂਸੀ ਦੀਆਂ ਉਹ ਪਤੀਲੀਆਂ, ਥਾਲੀਆਂ, ਗਲਾਸ, ਉਹ ਸਾਰਾ ਕੁਝ ਮੈਂ ਆਪਣੇ ਡਿਸਪਲੇ ਤੇ, ਮਤਲਬ ਜਿੱਥੇ ਅਸੀਂ ਡੈਕੋਰੇਸ਼ਨ ਪੀਸ ਰੱਖਦੇ ਆ, ਮੈਂ ਉੱਥੇ ਰੱਖਿਆ ਹੋਇਆ। ਮੈਂ ਕੋਈ ਬਾਜ਼ਾਰੋਂ ਮਹਿੰਗਾ ਕੋਈ ਇਸ ਤਰ੍ਹਾਂ ਦਾ ਨਹੀਂ ਲੈਂਦੀ, ਕਿਉਂਕਿ ਮੈਨੂੰ ਹੁੰਦਾ ਕਿ ਇਹ ਐਂਟੀਕ ਚੀਜ਼ਾਂ ਨੇ, ਇਹਨਾਂ ਦੀ ਕੋਈ ਕੀਮਤ ਨਹੀਂ, ਇਹ ਆਪਣੇ ਆਪ 'ਚ ਹੀ ਇੰਨੀਆਂ ਸੋਹਣੀਆਂ ਨੇ ਤੇ ਮੈਂ ਉਹ ਰੱਖੀਆਂ ਹੋਈਆਂ। ਜਾਂ ਜਿਵੇਂ ਆਪਣੇ ਦਾਦੀਆਂ ਨਾਨੀਆਂ ਦੀਆਂ ਪੁਰਾਣੀਆਂ ਹੱਥ ਨਾਲ ਕੱਢੀਆਂ ਹੋਈਆਂ ਚਾਦਰਾਂ, ਉਹਨਾਂ ਨੂੰ ਕਿਸੇ ਵੀ ਤਰੀਕੇ ਜੇ ਅਸੀਂ ਵਰਤ ਸਕਦੇ ਹਾਂ, ਮੈਂ ਉਹ ਡਾਈਨਿੰਗ ਟੇਬਲ ਤੇ ਵਿਛਾ ਲੈਂਦੀ ਹਾਂ। ਉੱਪਰ ਉਹ ਟਰਾਂਸਪੇਰੈਂਟ ਕੱਪੜਾ ਪੋਲੀ ਮਤਲਬ ਪਲਾਸਟਿਕ ਦਾ ਵਿਛਾਇਆ ਹੁੰਦਾ, ਬੜਾ ਸੋਹਣਾ ਲੱਗਦਾ ਉਸ ਤਰ੍ਹਾਂ ਵੀ। ਇਸ ਤਰ੍ਹਾਂ ਵੀ ਆਪਾਂ ਕਰ ਸਕਦੇ ਹਾਂ। ਪਰ ਕਈ ਚੀਜ਼ਾਂ ਜਿਹਨਾਂ ਦੀ ਕੋਈ ਵਰਤੋਂ ਵੀ ਨਹੀਂ, ਅਸੀਂ ਇਕੱਠੀਆਂ ਹੀ ਕਰੀ ਜਾਂਦੇ ਹਾਂ ਵੀ ਇਹ ਉਹਨਾਂ ਦੀ ਯਾਦ ਹੈ। ਇਹਦਾ ਇੱਕ ਤਰੀਕਾ ਕਿ ਉਹਦੀ ਅਸੀਂ ਡਿਜੀਟਲ ਕੋਈ ਫੋਟੋ ਰੱਖ ਸਕਦੇ ਹਾਂ ਆਪਣੇ ਕੋਲ ਖਿੱਚ ਕੇ, ਪਰ ਉਹਨੂੰ ਡਿਸਕਾਰਡ ਕਰ ਦੇਣਾ ਚਾਹੀਦਾ ਕਿਉਂਕਿ ਉਹ ਸਾਡੀ ਵਰਤੋਂ 'ਚ ਨਹੀਂ, ਜਾਂ ਕਿਸੇ ਨੂੰ ਦੇ ਸਕਦੇ ਹਾਂ ਜਿਹਦੇ ਉਹ ਵਰਤੋਂ ਵਾਲੀ ਚੀਜ਼ ਹੈ। ਜਿੰਨੀਆਂ ਵੀ ਸਾਡੇ ਘਰ ਦੇ ਵਿੱਚ ਚੀਜ਼ਾਂ ਪਈਆਂ ਨੇ, ਜਦੋਂ ਆਪਾਂ ਝਾਤ ਮਾਰਦੇ ਹਾਂ ਕਿ ਬੜੇ ਸਾਲਾਂ ਤੋਂ ਉਸੇ ਥਾਂ ਤੇ ਉਵੇਂ ਹੀ ਪਈਆਂ ਨੇ, ਅਸੀਂ ਕਦੀ ਫੇਰ ਵਰਤ ਲਾਂਗੇ, ਇਹ ਫਲਾਨੇ ਵੇਲੇ ਵਰਤ ਲਾਂਗੇ, ਅਸੀਂ ਸਮਾਨ ਇਕੱਠਾ ਕਰੀ ਜਾਂਦੇ ਹਾਂ। ਪੁਰਾਣੇ ਸ਼ੂਜ਼ ਹੈ, ਪਏ ਪਏ ਸੁੱਕ ਵੀ ਜਾਂਦੇ ਆ, ਪਰ ਅਸੀਂ ਉਹ ਕਿਸੇ ਨੂੰ ਟਾਈਮ ਸਿਰ ਦਿੰਦੇ ਨਹੀਂ। ਪੁਰਾਣੇ ਕੱਪੜੇ ਆਪਣੇ ਢੇਰਾਂ ਦੇ ਢੇਰ ਆਪਣੇ ਕੋਲ ਲੱਗੇ ਰਹਿੰਦੇ ਆ, ਪੰਡਾਂ ਬੰਨ੍ਹ ਬੰਨ੍ਹ ਰੱਖੀ ਜਾਂਦੇ ਆ, ਪਰ ਅਸੀਂ ਕਿਸੇ ਨੂੰ ਦਿੰਦੇ ਨਹੀਂ। ਸੋ ਉਹ ਚੀਜ਼ਾਂ ਸਾਨੂੰ ਕਿਸੇ ਲੋੜਵੰਦ ਨੂੰ ਦਿੰਦੇ ਰਹਿਣਾ ਚਾਹੀਦਾ ਤੇ ਆਪਣੇ ਲਈ ਆਪਦੀਆਂ ਜ਼ਰੂਰਤਾਂ ਦਾ ਸਮਾਨ ਅਸੀਂ ਇਕੱਠਾ ਕਰੀਏ, ਉਹਦੇ ਵੱਲ ਆਪਾਂ ਸੋਚ ਸਕਦੇ ਹਾਂ ਕਿ ਜੋ ਸਾਡੀਆਂ ਜ਼ਰੂਰਤਾਂ ਨੇ। ਅਦਰਵਾਈਜ਼ ਹਰ ਇੱਕ ਇਨਸਾਨ ਨੂੰ ਜ਼ਿੰਦਗੀ 'ਚ ਬਹੁਤ ਥੋੜ੍ਹੀਆਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ, ਉਹਦੀਆਂ ਲੋੜਾਂ ਇੰਨੀਆਂ ਜ਼ਿਆਦਾ ਨਹੀਂ ਹੁੰਦੀਆਂ। ਜਿਸ ਚੀਜ਼ ਦੀ ਸਭ ਤੋਂ ਜ਼ਿਆਦਾ ਲੋੜ ਹੁੰਦੀ ਹੈ, ਉਹ ਹੁੰਦੀ ਆ ਆਪਣੇ ਆਪਣੀ ਜ਼ਿੰਦਗੀ ਨੂੰ ਸੋਹਣੇ ਰਸਤੇ ਤੇ ਤੋਰਨਾ, ਤਾਂ ਕਿ ਜਿਹਦੇ ਵਿੱਚ ਕੋਈ ਸਟ੍ਰੈਸ ਨਾ ਹੋਵੇ, ਜਿਹਦੇ 'ਚ ਕੋਈ ਪਰੇਸ਼ਾਨੀ ਨਾ ਹੋਵੇ, ਜਿਹਦੇ 'ਚ ਕੋਈ ਇਸ ਤਰ੍ਹਾਂ ਦਾ ਨਾ ਹੋਵੇ ਕਿ ਅਸੀਂ ਨਿਰਾਸ਼ ਹੋ ਜਾਈਏ, ਸਾਨੂੰ ਕਿਸੇ ਵੀ ਆਪਦੀ ਪਰੇਸ਼ਾਨੀ ਦਾ ਅਸੀਂ ਹੱਲ ਨਾ ਕਰ ਸਕਦੇ ਹੋਈਏ। ਇਹ ਤਦੇ ਹੀ ਹੋ ਸਕਦਾ ਜਦੋਂ ਅਸੀਂ ਆਪਦੀ ਸੋਚ ਨੂੰ, ਆਪਦੇ ਸੋਚਣ ਦੇ ਢੰਗ ਨੂੰ ਵਧੀਆ ਬਣਾਉਂਦੇ ਹਾਂ।
ਤੇ ਇਹ ਗੱਲ ਮੈਂ ਸੁਣ ਰਹੀ ਸੀਗੀ, ਕਿਸੇ ਦਾ ਪੋਡਕਾਸਟ ਸੁਣ ਰਹੀ ਸੀ, ਇਹਦੇ ਚੋਂ ਬਹੁਤ ਸਾਰੀਆਂ ਗੱਲਾਂ ਮੈਨੂੰ ਚੰਗੀਆਂ ਲੱਗੀਆਂ, ਤਾਂ ਮੈਂ ਆਪਣੇ ਹਿਸਾਬ ਨਾਲ ਇੱਥੇ ਤੁਹਾਨੂੰ, ਜਿਹੜੇ ਤੁਸੀਂ ਮੈਨੂੰ ਸੁਣਦੇ ਹੋ, ਉੱਥੇ ਮੈਂ ਦੱਸਦੀ ਹਾਂ। ਤੇ ਅੱਜ ਦਾ ਇਹ ਟੌਪਿਕ ਤੁਹਾਨੂੰ ਕਿਵੇਂ ਲੱਗਿਆ? ਅਸੀਂ ਕਿੰਨੀਆਂ ਕੁ ਫਾਲਤੂ ਚੀਜ਼ਾਂ ਆਪਦੇ ਘਰ ਇਕੱਠੀਆਂ ਕਰਦੇ ਹਾਂ। ਜੈਕਟਾਂ ਲੈਣ ਦਾ ਸ਼ੌਕ ਹੈ ਤੇ ਅਸੀਂ ਕਮਲਿਆਂ ਵਾਂਗੂ ਜੈਕਟਾਂ ਹੀ ਇਕੱਠੀਆਂ ਕਰੀ ਜਾਂਦੇ, ਭਾਵੇਂ ਉਨੀ ਠੰਡ ਨਹੀਂ ਪੈਂਦੀ, ਪਰ ਅਸੀਂ ਅਲਮਾਰੀਆਂ 'ਚ ਭਰੀ ਰੱਖਦੇ ਹਾਂ। ਬਹੁਤ ਚੀਜ਼ਾਂ ਸਾਨੂੰ ਇਹੋ ਜਿਹੀਆਂ ਅਸੀਂ ਚੁੱਕ ਲਿਆਉਂਦੇ ਹਾਂ। ਕਈਆਂ ਨੂੰ ਕਰੋਕਰੀ, ਲੇਡੀਜ਼ ਨੂੰ ਹੁੰਦਾ ਕਰੋਕਰੀ ਦਾ, ਬੇਲੋੜੀ ਕਰੋਕਰੀ ਅਸੀਂ ਆਪਦੀਆਂ ਅਲਮਾਰੀਆਂ 'ਚ ਭਰੀ ਰੱਖਦੇ ਹਾਂ। ਤੇ ਖਾਣਾ ਅਸੀਂ ਉਹੀ ਆਪਣੇ ਜੋ ਕਿਚਨ 'ਚ ਭਾਂਡੇ ਹੁੰਦੇ ਆ ਉਹਨਾਂ 'ਚ ਹੈ। ਤੇ ਬਸ ਅੱਜ ਦੀ ਇਹੀ ਸੀਗੀ ਗੱਲਬਾਤ, ਤੇ ਫਿਰ ਜਲਦੀ ਮਿਲਾਂਗੇ ਕਿਸੇ ਨਵੇਂ ਵਿਸ਼ੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।